ਛੋਟੀ ਜਿਹੀ ਗਲਤੀ ਹੋ ਜੇ।
Young blood.
ਜੈ ਪੀਰ ਬਾਬਾ ਰਹਿਮ ਸ਼ਾਹ ਜੀ ਦੀ। ਛੇ ਫਰਵਰੀ ਚੌਵੀ ਮਾਘ ਦਿਨ ਵੀਰਵਾਰ ਜੇਠੇ ਨੂੰ ਅੱਜ ਨਗਰ ਦੀ ਸਾਰੀ ਸੰਗਤ ਦੇ ਵੱਲੋਂ ਪੀਰ ਬਾਬਾ ਰਹਿਮ ਸ਼ਾਹ ਦੇ ਦਰਬਾਰ ਤੇ ਭੰਡਾਰਾ ਕਰਵਾਇਆ ਗਿਆ ਹੈ। ਸਾਰੇ ਨਗਰ ਦੇ ਸਹਿਯੋਗ ਦੇ ਨਾਲ ਪੀਰਖਾਨੇ ਦੀ ਉਸਾਰੀ ਦੇ ਵਾਸਤੇ ਉਸਾਰੀ ਦਾ ਕੰਮ ਚੱਲ ਰਿਹਾ ਹੈ, ਜਿਹਦੇ ਵਿੱਚ ਪੀਰਖਾਨੇ ਦਾ ਇੱਕ ਕਮਰਾ ਵੀ ਬਣਾਉਣਾ ਹੈ ਸੰਗਤ ਦੇ ਸਹਿਯੋਗ ਦੇ ਨਾਲ, ਅਤੇ ਬਾਹਰ ਦੀ ਪੌੜੀਆਂ ਚਾੜ੍ਹ ਕੇ ਪੀਰ ਦਾ ਉੱਪਰਲਾ ਜਿਹੜਾ ਰੌਜ਼ਾ ਹੈ, ਸੰਗਤ ਦੀ ਇਹ ਨ- ਅਹ ਨਿੱਜਤ ਹੈ, ਇਹ ਦਲੀਲ ਬਣੀ ਹੋਈ ਹੈ ਵੀ ਤਾਂ ਬਾਹਰ ਦੀ ਪੌੜੀਆਂ ਚੜ੍ਹ ਕੇ ਜਿਹੜਾ ਚਾਦਰ ਚੜ੍ਹਾਉਣ ਵਾਲਾ ਰੌਜ਼ਾ ਹੈ, ਉਹ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਬਣਾਉਣਾ ਹੈ। ਇਹ ਸਾਡੀ ਕਮੇਟੀ ਦੇ ਵੱਲੋਂ ਸਾਰੀ ਸ- ਸੰਗਤ ਨੂੰ ਬੇਨਤੀ ਹੈ। ਇਹ ਪੀਰਖਾਨਾ ਵਾਰਡ ਨੰਬਰ ਪੰਜ ਐਮਸੀ ਅਮਰਜੀਤ ਸਿੰਘ ਦੇ ਮੁਹੱਲੇ ਬਾਗ ਵਾਲੇ ਮੰਦਰ ਦੇ ਕੋਲ ਹੈ, ਜੋ ਕਿ ਪਿਛਲੇ ਸਾਲ ਹੀ ਇਹ ਪੀਰਖਾਨਾ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਆਬਾਦ ਕੀਤਾ ਸੀ ਅਤੇ ਅੱਜ ਇੱਕ ਸਾਲ ਹੋ ਜਾਣ ਤੋਂ ਬਾਅਦ ਛੇ ਫਰਵਰੀ ਚੌਵੀ ਮਾਘ ਦਾ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਭੰਡਾਰਾ ਕਰਵਾਇਆ ਜਾ ਰਿਹਾ ਹੈ।